ਇਹੋ ਜਿਹੀਆਂ ਨੇ ਜਿਹੜੀਆਂ ਕਿਤਾਬਾਂ 'ਚ ਨਹੀਂ ਆਈਆਂ, ਤੁਹਾਡੇ ਦਿਲਾਂ 'ਚ ਨੇ। ਜਿਹੜੀ ਗੱਲ ਮੇਰੇ ਲਈ ਬੜੀ ਵਿਚਿੱਤਰ ਸੀ, ਜੋ ਤਕਰੀਬਨ ਹਰੇਕ ਪਿੰਡ 'ਚੋਂ ਹੀ ਮੈਂ ਸੁਣੀ, ਉਹ ਇਹ ਸੀ ਕਿ ਸਰਦੀਆਂ ਦੀ ਰੁੱਤ ਸੀ ਅੱਜ ਕੱਲ੍ਹ ਦੀ, ਤੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਕੇ, ਮੈਂ ਦੇਖ ਕੇ ਆਇਆ ਜੀ, ਉਹ ਨਾਲਾ ਬਰਸਾਤੀ ਨਾਲਾ ਸੀ, ਜਿੱਥੇ ਹੁਣ ਫਤਿਹਗੜ੍ਹ ਸਾਹਿਬ ਗੁਰਦੁਆਰਾ ਹੈ ਨਾ, ਦੀਵਾਰ ਹੈ ਜਿੱਥੇ, ਉੱਥੇ ਪੂਰਬ ਵੱਲ ਬਰਸਾਤੀ ਨਾਲਾ ਸੀ, ਬਾਰਿਸ਼ਾਂ 'ਚ ਹੀ ਚੱਲਦਾ ਸੀ, ਇਹਨਾਂ ਦਿਨਾਂ 'ਚ ਉਹ ਸੁੱਕਾ ਸੀ। ਤੋ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੇ ਜਿਹੜੀਆਂ, ਉਹ ਨਾਲੇ ਤੋਂ ਪਾਰ ਜੰਗਲ 'ਚ ਸੁਟਵਾ ਦਿੱਤੀਆਂ ਸੀ ਵਜ਼ੀਰ ਖਾਨ। ਲੋਕ ਦੱਸਦੇ ਨੇ ਕਿ ਜੰਗਲ 'ਚੋਂ ਇੱਕ ਸ਼ੇਰ ਉਹਨਾਂ ਦੀ ਰਾਖੀ ਆ ਕੇ ਬੈਠ ਗਿਆ ਸੀ, ਬੈਠਾ ਰਿਹਾ ਜਦੋਂ ਤੱਕ ਸੰਗਤ, ਦੀਵਾਨ ਟੋਡਰਮੱਲ ਪੈਸਾ ਤਾਰ ਕੇ ਲਾਸ਼ਾਂ ਦਾ ਸੰਸਕਾਰ ਕਰਨ ਵਾਸਤੇ ਆ ਗਏ। ਜਦੋਂ ਸੰਗਤ ਪਹੁੰਚੀ, ਸ਼ੇਰ ਪਿੱਛੇ ਹਟ ਗਿਆ ਤੇ ਜੰਗਲ 'ਚ ਚਲਾ ਗਿਆ। ਸਟੂਡੈਂਟ ਕਈ ਕਦੇ ਕਦੇ ਪੁੱਛਦੇ ਹੁੰਦੇ ਨੇ ਵੀ ਇਹ ਗੱਲਾਂ ਸੱਚੀਆਂ ਹੋਣਗੀਆਂ? ਮੇਰਾ ਉੱਤਰ ਇਹ ਹੁੰਦਾ ਹੈ ਕਿ ਐਡੀ ਛੋਟੀ ਉਮਰ ਦੇ ਸਾਹਿਬਜ਼ਾਦੇ ਐਡੀਆਂ ਵੱਡੀਆਂ ਵਾਰਦਾਤਾਂ ਕਰਨਗੇ ਤਾਂ ਫਿਰ ਇਹੀ ਗੱਲਾਂ ਸੱਚੀਆਂ ਹੋਣਗੀਆਂ, ਹੋਰ ਸੱਚ ਕੁਝ ਨਹੀਂ ਹੁੰਦਾ। ਇੱਕ ਹੋਰ ਆਪਾਂ ਆਪਣੇ ਦਰਸ਼ਕਾਂ ਨਾਲ ਸ਼ੇਅਰ ਕਰੀਏ ਕਿ ਆਪਾਂ ਨੂੰ ਪਤਾ ਹੈ ਕਿ ਸ਼ੇਰ ਮੁਹੰਮਦ ਖਾਨ ਦੇ ਹਵਾਲੇ ਕਰਨਾ ਚਾਹੁੰਦਾ ਸੀ ਵਜ਼ੀਰ ਖਾਨ। ਮਲੇਰਕੋਟਲੇ ਦਾ ਨਵਾਬ, ਉਹਨੇ ਕਿਹਾ ਕਿ ਇਸਲਾਮ ਇਜਾਜ਼ਤ ਨਹੀਂ ਦਿੰਦਾ, ਮਾਪਿਆਂ ਨੇ ਜੇ ਗੁਨਾਹ ਵੀ ਕੀਤਾ ਹੈ, ਮਾਪਿਆਂ ਦੇ ਗੁਨਾਹਾਂ ਦੀ ਸਜ਼ਾ ਬੱਚਿਆਂ ਨੂੰ ਨਹੀਂ ਦਿੰਦੇ ਹੁੰਦੇ, ਸਗੋਂ ਇਹਨਾਂ ਨੂੰ ਬੱਚਿਆਂ ਨੂੰ ਥੋੜ੍ਹਾ ਜਿਹਾ ਝਿੜਕ ਝੁੜਕ ਕੇ ਛੱਡ ਦਿਓ। ਵਜ਼ੀਰ ਖਾਨ ਨੇ ਕਿਹਾ ਕਿ ਕਾਫਰਾਂ ਦੇ ਬੱਚਿਆਂ ਨਾਲ ਮੁਹੱਬਤ ਹੋ ਗਈ ਤੁਹਾਨੂੰ? ਕਹਿੰਦਾ ਨਹੀਂ, ਕਾਫਰਾਂ ਦੇ ਬੱਚਿਆਂ ਨਾਲ ਮੁਹੱਬਤ ਨਹੀਂ ਹੋਈ ਮੈਨੂੰ, ਇਸਲਾਮ ਨਾਲ ਮੁਹੱਬਤ ਹੈ। ਹਸਨ ਹੁਸੈਨ ਦੀ ਸ਼ਹਾਦਤ ਜਿਹੜੀ, ਸਾਡੇ ਸਾਹਿਬਜ਼ਾਦੇ ਸਨ ਹਸਨ ਹੁਸੈਨ, ਉਹਨਾਂ ਦੀ ਸ਼ਹਾਦਤ ਇਸਲਾਮ ਤੇ ਮੁਸਲਮਾਨ ਕਦੇ ਭੁੱਲ ਨਹੀਂ ਸਕਦਾ। ਤੋ ਇਹ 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 ਤੁਸੀਂ ਹੋਰ ਤਰ੍ਹਾਂ ਦੀ ਟੱਕਰ ਸ਼ੁਰੂ ਕਰ ਦਿੱਤੀ ਹੈ। ਮੈਂ ਮੁਸਲਮਾਨਾਂ ਨੂੰ ਬਚਾ ਰਿਹਾ ਸਾਹਿਬਜ਼ਾਦਿਆਂ ਨੂੰ ਬਚਾਉਣ ਦੇ ਨਾਲ ਨਾਲ। ਤੇ ਸ਼ੇਰ ਮੁਹੰਮਦ ਖਾਨ ਨੇ ਸਿਰਫ ਇਹੀ ਨਹੀਂ ਕਿਹਾ ਪ੍ਰੋਟੈਸਟ ਵਜੋਂ ਵੀ ਇਹ ਇਸਲਾਮ ਦੇ ਉਲਟ ਹੈ, ਸਗੋਂ ਉਹਨਾਂ ਨੇ ਖਤ ਵੀ ਲਿਖਿਆ ਔਰੰਗਜ਼ੇਬ ਨੂੰ, ਉਹ ਖਤ ਦੀ ਕਾਪੀ ਵੀ ਆਪਾਂ ਨੂੰ ਮਿਲਦੀ ਹੈ। ਤੋ ਵਜ਼ੀਰ ਖਾਨ ਤੋਂ ਸਾਹਿਬਜ਼ਾਦਿਆਂ ਨੂੰ ਰਿਹਾ ਨਹੀਂ ਕਰਵਾ ਸਕਿਆ, ਇਹ ਤਾਂ ਠੀਕ ਹੈ, ਲੇਕਿਨ ਮੌਕੇ ਤੇ ਹਮਦਰਦੀ ਤਾਂ ਕੀਤੀ ਸੀ ਨਾ। ਇਸੇ ਕਰਕੇ ਇਸ ਇਹ ਬੜੇ ਵੱਡੇ ਨਤੀਜੇ ਨਿਕਲਦੇ ਨੇ ਇਸ ਤਰ੍ਹਾਂ ਦੀ ਹਮਦਰਦੀਆਂ ਦੇ। ਜਦੋਂ ਉੱਨੀ ਸੌ ਸੰਤਾਲੀ ਚ ਦੇਸ਼ ਦੀ ਵੰਡ ਹੋਈ, ਤਕਰੀਬਨ ਤਕਰੀਬਨ ਦਸ ਹਜ਼ਾਰ ਹਥਿਆਰਬੰਦ ਸਿੱਖਾਂ ਨੇ ਮਲੇਰਕੋਟਲਾ ਘੇਰ ਲਿਆ। ਮੁਸਲਮਾਨ ਡਰ ਗਏ, ਸਾਨੂੰ ਮਾਰਨ ਆਏ ਨੇ। ਸਿੱਖਾਂ ਨੇ ਕਿਹਾ ਮਾਰਨ ਨਹੀਂ ਆਏ, ਬਚਾਉਣ ਆਏ ਆਂ। ਤੁਸੀਂ ਸਾਡੇ ਤੇ ਉਪਕਾਰ ਕੀਤਾ ਹੋਇਆ, ਤੁਹਾਡਾ ਤੁਹਾਡੀ ਮੁਹੱਬਤ ਤਾਂ ਸਾਡੇ ਦਿਲਾਂ 'ਚੋਂ ਕੋਈ ਉਖਾੜ ਹੀ ਨਹੀਂ ਸਕਦਾ। ਕਿਤੇ ਬਾਹਰਲੇ ਧਾੜਵੀ ਆ ਕੇ ਤੁਹਾਨੂੰ ਨੁਕਸਾਨ ਨਾ ਕਰ ਜਾਣ, ਅਸੀਂ ਤੁਹਾਡੇ ਗਾਰਡਨ ਵਜੋਂ ਆਏ ਹਾਂ, ਤੁਹਾਡਾ ਵਾਲ ਵਿੰਗਾ ਨਹੀਂ ਹੋਣ ਦਿੰਦੇ। ਠੀਕ ਹੈ, ਜਦੋਂ ਅਸੀਂ ਮੁਸੀਬਤ 'ਚ ਆਏ ਕਿਸੇ ਸ਼ਖਸ ਦੀ ਮਦਦ ਕਰਦੇ ਹਾਂ, ਫਿਰ ਰੱਬ ਵੀ ਤਾਂ ਦੇਖਦਾ ਹੈ ਨਾ ਉੱਪਰ ਬੈਠਾ। ਅਖੀਰਲੇ ਫੈਸਲੇ ਤਾਂ ਰੱਬ ਨੇ ਕਰਨੇ ਨੇ ਫਿਰ। ਕਿ ਜਦੋਂ ਮਾਤਾ ਸੁੰਦਰੀ ਜੀ ਨੂੰ ਦਿੱਲੀ ਛੱਡ ਕੇ ਮਹਾਰਾਜ ਦੱਖਣ ਵੱਲ ਬਹਾਦਰ ਸ਼ਾਹ ਦੀ ਮਦਦ ਕਰਨੀ ਸੀ ਨਾ, ਦੱਖਣ ਵੱਲ ਚੱਲ ਪਏ, ਤਾਂ ਮਾਤਾ ਜੀ ਜਾਂਦਿਆਂ ਅੱਗੇ ਬੇਨਤੀ ਕਰਨ ਲੱਗੇ, ਜੀ ਸਾਹਿਬਜ਼ਾਦਿਆਂ ਬਗੈਰ ਦਿਲ ਨਹੀਂ ਲੱਗਦਾ, ਜੇ ਆਗਿਆ ਹੋਵੇ ਮੈਂ ਕੋਈ ਬੱਚਾ ਗੋਦ ਲੈ ਲਵਾਂ। ਮਹਾਰਾਜ ਨੇ ਫਰਮਾਇਆ, ਕਿਉਂ ਦਿਲ ਛੱਡਦੇ ਹੋ? ਤੁਹਾਨੂੰ ਤਾਂ ਅਕਾਲ ਪੁਰਖ ਨੇ ਮਿਹਰਬਾਨ ਹੋ ਕੇ ਉਹ ਬੱਚਾ ਦਿੱਤਾ ਹੈ ਅਬਿਨਾਸ਼ੀ, ਜਿਹੜਾ ਸੰਸਾਰ 'ਚ ਧਮਕਾਂ ਪਾਏਗਾ। ਖਾਲਸਾ ਪੰਥ, ਖਾਲਸਾ ਪੰਥ ਤਾਂ ਪਾ ਦਿੱਤਾ, ਹੋਰ ਤੁਸੀਂ ਕਿਉਂ ਜ਼ਿੱਦ ਕਰਦੇ ਹੋ? ਮਾਤਾ ਜੀ ਨੇ ਇੱਕ ਬੱਚਾ ਗੋਦ ਲਿਆ, ਉਹਦਾ ਨਾਂ ਅਜੀਤ ਸਿੰਘ ਰੱਖਿਆ। ਵੱਡਾ ਹੋ ਕੇ ਮਾੜੇ ਕੰਮਾਂ 'ਚ ਪਿਆ, ਨਸ਼ੇੜੀ ਹੋਇਆ, ਲੁੱਟਾਂ ਖੋਹਾਂ ਕਰਨ ਲੱਗਾ। ਇੱਕ ਮੰਗਤੇ ਤੋਂ ਪੈਸੇ ਖੋਹਣ ਲੱਗਿਆ, ਮੰਗਤੇ ਨੇ ਜ਼ਿੱਦ ਕੀਤੀ, ਇਨਕਾਰ ਕੀਤਾ, ਮੰਗਤੇ ਦਾ ਕਤਲ ਕੀਤਾ। ਬਾਦਸ਼ਾਹ ਵੱਲੋਂ ਮੌਤ ਦੀ ਸਜ਼ਾ ਮਿਲੀ। ਮੈਂ ਇਸ ਕਰਕੇ ਸੁਣਾਈ ਗੱਲ ਆਪਣੇ ਸਰੋਤਿਆਂ ਨੂੰ ਕਿ ਮਹਾਰਾਜ ਨੇ ਤਾਂ ਬਸ ਫਰਮਾਨ ਕਰ ਦਿੱਤਾ ਸੀ ਨਾ, ਇਹ ਕਰਨਾ ਹੈ, ਇਹ ਨਹੀਂ ਕਰਨਾ।
ਨਹੀਂ ਕਰਨਾ।
ਜਿਵੇਂ ਮਾਤਾ ਗੁਜਰੀ ਜੀ ਨੂੰ ਆਪਾਂ ਯਾਦ ਕੀਤਾ, ਉਹਨਾਂ ਨੂੰ ਵੀ ਕੁਝ ਬਚਨ ਕੀਤੇ, ਮਾਤਾ ਸੁੰਦਰੀ ਜੀ ਨੂੰ ਕੁਝ ਬਚਨ ਕੀਤੇ। ਵੱਡਿਆਂ ਦੇ ਬਚਨ ਮੰਨ ਮੰਨ ਲੈਣ ਨਾਲ ਹੀ ਸਾਡਾ ਭਲਾ ਹੈ, ਸਾਡਾ ਹਿੱਤ ਹੈ।